ਮੈਂ ਕਿੰਨੇ ਪ੍ਰਪੋਜ਼ ਮੋੜ ਤੇ ਬਸ ਇੱਕ ਤੇਰੇ ਕਰਕੇ। ਸੋ ਉਹ ਅਦਾਕਾਰ ਨਾਲ ਮਿਲਾਵਾਂਗੇ, ਉਹ ਕਲਾਕਾਰ ਨਾਲ ਮਿਲਾਵਾਂਗੇ। ਮਹਿਤਾਬ ਵਿਰਕ, ਗਾਣਾ ਤਾਂ ਜ਼ਰੂਰ ਸੁਣਿਆ ਹੋਵੇਗਾ।
ਮੈਂ ਕਿੰਨੇ ਪ੍ਰਪੋਜ਼ ਮੋੜ ਤੇ ਬਸ ਇੱਕ ਉਹਦੇ ਕਰਕੇ, ਉਹ ਮੇਰਾ ਪ੍ਰਪੋਜ਼ਲ ਅਜੇ ਵੀ ਪੈਂਡਿੰਗ ਰੱਖੀ ਬੈਠੀ ਏ। ਹਾਂ, ਮੇਰੇ ਪਿਆਰਿਆਂ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਉਹਦਾ ਜੀ, ਉਹ ਪਰ ਮੇਰਾ ਨੰਬਰ ਅਜੇ ਵੀ ਐਂਡਿੰਗ ਰੱਖੀ ਬੈਠੀ ਏ।
ਉਹ ਪ੍ਰਪੋਜ਼ਲ ACCEPT ਹੋਇਆ ਕਿ ਅਜੇ ਤੱਕ ਪੈਂਡਿੰਗ ਹੀ ਹੈ?
ਨਹੀਂ ਨਹੀਂ, ਹੋ ਗਏ, ਹੋ ਗਏ, ਬ- ਬਥੇਰੇ ਹੋ ਗਏ।
ਬਹੁਤ ਹੋ ਗਿਆ।
ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ, ਤੂੰ ਬਲਾ ਦੀ ਸੋਹਣੀ ਹਾਏ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ।
ਮੈਂ ਕਿੰਨੇ ਪ੍ਰਪੋਜ਼ ਮੋੜ ਤੇ ਬਸ ਇੱਕ ਤੇਰੇ ਕਰਕੇ। ਸੋ ਉਹ ਅਦਾਕਾਰ ਨਾਲ ਮਿਲਾਵਾਂਗੇ, ਉਹ ਕਲਾਕਾਰ ਨਾਲ ਮਿਲਾਵਾਂਗੇ। ਮਹਿਤਾਬ ਵਿਰਕ, ਗਾਣਾ ਤਾਂ ਜ਼ਰੂਰ ਸੁਣਿਆ ਹੋਵੇਗਾ। ਉਹ ਗਾਣਾ ਉਹਨਾਂ ਦੇ ਮੂੰਹੋਂ ਵੀ ਸੁਣਾਂਗੇ ਤੇ ਪੁੱਛਾਂਗੇ ਵੀ ਕਿ ਉਹ ਪ੍ਰਪੋਜ਼ਲ ਹਜੇ ਤੱਕ ਪੈਂਡਿੰਗ ਹੈ ਜਾਂ ACCEPT ਹੋ ਗਿਆ ਆ। ਸੋ ਭਾਜੀ, ਸਵਾਗਤ ਹੈ ਬਹੁਤ ਬਹੁਤ scroll punjab ਤੇ ਤੇ ਮੁਬਾਰਕਬਾਦ ਦਿੰਦੇ ਆ, ਤੁਹਾਡੀ ਫਿਲਮ ਰਿਲੀਜ਼ ਹੋਈ।
ਜੀ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੀ ਫਿਲਮ ਨੀ ਮੈਂ ਸੱਸ ਕੁੱਟਣੀ ਦੋ ਆਈ ਹੈ, ਤੁਹਾਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ, ਵਧਾਈਆਂ।
ਤੁਹਾਡਾ ਪ੍ਰਪੋਜ਼ਲ ਗਾਣੇ ਤੋਂ ਜ਼ਿਆਦਾਤਰ ਤੁਸੀਂ ਅਕਸਰ ਜਾਣੇ ਜਾਂਦੇ ਹੋ, ਉਹ ਪ੍ਰਪੋਜ਼ਲ ACCEPT ਹੋਇਆ ਕਿ ਅਜੇ ਤੱਕ ਪੈਂਡਿੰਗ ਹੀ ਹੈ?
ਨਹੀਂ ਨਹੀਂ, ਹੋ ਗਏ, ਹੋ ਗਏ, ਬ- ਬਥੇਰੇ ਹੋ ਗਏ।
ਬਹੁਤ ਹੋ ਗਏ ਉਸ ਤੋਂ ਬਾਅਦ।
ਜੀ ਜੀ ਜੀ।
ਅ, ਨੀ ਮੈਂ ਸੱਸ ਕੁੱਟਣੀ ਦੇ ਵਿੱਚ ਪਰੀਆਂ Song ਬੜਾ ਫੇਮਸ ਹੋ ਰਿਹਾ, ਪਹਿਲੇ ਉਹ ਸੁਣਾਂਗੇ ਆਪਾਂ ਤੁਹਾਡੇ।
ਹਾਂਜੀ, ਉਹ ਗਾਣਾ ਮੈਂ ਆਪ ਗਾਇਆ, ਉਹ ਫਿਲਮ ਦੇ ਵਿੱਚ ਫਿਲਮਾਇਆ, ਤੇ ਬਾਕੀ ਸਾਰੇ ਗਾਣੇ ਹੈਪੀ ਰਾਏ ਕੋਟੀ ਬਾਈ ਨੇ ਗਾਏ ਆ, ਕਰਮਜੀਤ ਬਾਈ ਦੇ ਆ, ਤੇ ਹੋਰ ਸਾਡੇ ਆਰਟਿਸਟਾਂ ਨੇ ਗਾਇਆ ਜੀ।
ਸੋ ਗਾਣੇ ਬਾਰੇ ਅ, ਸੁਣਾ ਦਿਓ ਥੋੜ੍ਹਾ ਜਿਹਾ।
ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ, ਤੂੰ ਬਲਾ ਦੀ ਸੋਹਣੀ ਹਾਏ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ।
ਬੇਬੇ ਦੀ ਨੂੰਹ ਵਾਕਈ ਪਰੀਆਂ ਤੋਂ ਘੱਟ ਨਹੀਂ ਹੁੰਦਾ।
ਆ ਨਾ ਨਾ ਨਾ।
ਸੋ ਕੀ ਖਾਸ ਅ, ਲੈ ਕੇ ਆਏ ਹੋ ਇਸ ਫਿਲਮ ਦੇ ਵਿੱਚ? ਕਿਉਂਕਿ ਅਕਸਰ ਜਦੋਂ ਆਪਾਂ ਘਰ ਘਰ ਦੀ ਕਹਾਣੀ ਦੀ ਗੱਲ ਕਰਦੇ ਹਾਂ, ਜ਼ਿਆਦਾਤਰ ਇਹੀ ਸੁਣਨ ਨੂੰ ਮਿਲਦਾ ਕਿ ਸੱਸ ਨੂੰਹ ਦੇ ਝਗੜੇ ਨਹੀਂ ਖਤਮ ਹੁੰਦੇ ਜਾਂ ਤੇ ਸੱਸ ਨੂੰਹ 'ਚ ਪਿਆਰ ਹੀ ਨਹੀਂ ਖਤਮ ਹੁੰਦਾ। ਮੁੰਡਾ ਮੁੰਡਾ ਭਾਵੇਂ ਫਿਰ ਕਿਤੇ ਨਾ ਕਿਤੇ ਗਲਤੀ ਨਾਲ ਸਾਈਡ ਤੇ ਬਹਿ ਜਾਏ, ਫਿਰ ਉਹ ਇੱਕ ਹੋ ਜਾਂਦੇ ਆ।
ਹਾਂ, ਪਹਿਲੀ ਵਿੱਚ ਵੀ ਇਹੀ ਟਰਾਈ ਕੀਤੀ ਸੀ ਕਿ ਜੋ ਘਰ ਦੇ ਸਾਡੇ ਸਮਾਜ ਦੇ ਵਿੱਚ ਜਾਂ ਘਰ ਦੇ ਵਿੱਚ ਜੋ ਚੀਜ਼ਾਂ ਚੱਲਦੀਆਂ ਨੇ ਤੇ ਸਾਰਿਆਂ ਨੂੰ ਰਲ ਮਿਲ ਕੇ ਕਿਵੇਂ ਰਹਿਣਾ ਚਾਹੀਦਾ ਹੈ। ਇੱਕ ਨੂੰਹ ਆਪਣਾ ਘਰ ਛੱਡ ਕੇ ਆਪਣੇ ਮੁੰਡ ਆਪਣੇ ਆਪਣੇ ਹਸਬੈਂਡ ਕੋਲ ਆਉਂਦੀ ਹੈ, ਇੱਕ ਨਵੇਂ ਘਰ ਦੇ ਵਿੱਚ ਆਉਂਦੀ ਹੈ, ਸੋ ਉਹਨੂੰ ਅਸੀਂ ਘਰ ਵਰਗੀ ਫੀਲ ਦਈਏ ਔਰ ਉਹਨਾਂ ਦਾ ਰਿਸਪੈਕਟ ਕਰੀਏ। ਸੋ ਇਹਦੇ ਵਿੱਚ ਵੀ ਉਹੀ ਹੈ ਵੀ ਪਰਿਵਾਰ ਨੂੰ ਕਿਵੇਂ ਰਲ ਕੇ ਰਹਿਣਾ ਚਾਹੀਦਾ ਹੈ, ਸੱਸ ਨੂੰ ਕਿਵੇਂ ਆਪਣੀ ਨੂੰਹ ਨੂੰ ACCEPT ਕਰਨਾ ਚਾਹੀਦਾ। ਬਾਕੀ ਕੁਛ ਸਮਾਜ ਦੇ ਐਲੀਮੈਂਟਸ ਨੇ ਜਿਹੜੇ ਸਾਡੇ ਨਾਲ ਆਮ ਤੌਰ 'ਤੇ ਜਿਹੜੀਆਂ ਚੀਜ਼ਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਅਸੀਂ ਉਹਨੂੰ ਸਿਨੇਮਾ ਦੇ ਰੂਪ 'ਚ ਦਿਖਾਉਣ ਦੀ ਟਰਾਈ ਕੀਤੀ ਹੈ।
ਨੀ ਮੈਂ ਸੱਸ ਕੁੱਟਣੀ ਵਨ, ਉਹ ਤੁਹਾਡੀ ਅ, ਪਹਿਲੀ ਮੂਵੀ ਸੀਗੀ, ਐਜ਼ ਅ ਹੀਰੋ ਤੁਸੀਂ ਲੀਡ ਰੋਲ ਕੀਤਾ ਉਹਦੇ ਵਿੱਚ। ਕੀ ਕੀ ਮੁਸ਼ਕਲਾਂ ਆਈਆਂ ਕਲਾਕਾਰੀ ਤੋਂ ਬਾਅਦ ਇੱਕ ਅਦਾਕਾਰ ਕੰਮ ਕਰਨਾ?
ਆ ਨਹੀਂ, ਮੈਂ ਮੁਸ਼ਕਲਾਂ ਨਹੀਂ ਕਹੂੰਗਾ, ਕਿਉਂਕਿ ਮੈਂ ਤਾਂ ਬਲੈਸ ਫੀਲ ਕਰਦਾ ਵੀ ਜਿਵੇਂ ਮੈਨੂੰ ਬਾਰਾਂ ਤੇਰਾਂ ਸਾਲ ਮੇਰੀ ਗਾਇਕੀ ਦੇ ਵਿੱਚ ਬੇਸ਼ੁਮਾਰ ਪਿਆਰ ਦਿੱਤਾ, ਮੈਨੂੰ ਇੱਕ ਆਪਣਾ ਘਰ ਦਾ ਪੁੱਤ ਬਣਾ ਕੇ, ਮੈਨੂੰ ਆਪਣਾ ਸਮਝ ਕੇ ਉਹਨਾਂ ਨੇ ਮੇਰੇ ਗਾਣੇ ਇੰਨੇ ਜ਼ਿਆਦਾ ਸੁਣੇ ਆ। ਅਤੇ ਐਵੇਂ ਮੈਨੂੰ ਫਿਲਮ ਦੇ ਵਿੱਚ ਵੀ ਨਰਵਸ ਤਾਂ ਦੇਖੋ ਹੁੰਦਾ ਹੀ ਆ, ਮੈਂ ਵੀ ਹੋ ਗਿਆ ਸੀ, ਅਤੇ ਨਰਵਸ ਦੇ ਨਾਲ ਨਾਲ ਫਿਰ ਜਦੋਂ ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਤਾਂ ਫਿਰ ਦੋ ਤਿੰਨ ਦਿਨਾਂ ਦੇ ਵਿੱਚ ਫਿਰ ਸਾਰਾ ਕੁਝ ਠੀਕ ਹੋ ਗਿਆ। ਫਿਰ ਅਸੀਂ ਫਿਰ ਮੈਂ ਉਲਟਾ ਇੰਜੋਏ ਕਰਨ ਲੱਗ ਗਿਆ ਆਪਣੇ ਰੋਲ ਨੂੰ, ਆਪਣੀ ਸ਼ੂਟਿੰਗ ਨੂੰ ਬਹੁਤ ਮੈਂ ਇੰਜੋਏ ਕੀਤਾ।
ਜ਼ਿਆਦਾਤਰ ਸੈੱਟ ਤੇ ਕਿੱਦਾਂ ਦਾ ਮਾਹੌਲ ਰਿਹਾ, ਕਿਉਂਕਿ ਫਿਲਮ ਤਾਂ ਕਾਮੇਡੀ ਹੈਗੀ ਆ, ਪਲੱਸ ਹੋਰਰ ਵੀ ਸੀਨ ਇਹਦੇ ਵਿੱਚ ਐਡ ਕੀਤੇ ਹੋਏ ਆ, ਸੈੱਟ ਤੇ ਕੀ ਮਾਹੌਲ ਰਿਹਾ ਉਹਦੇ ਬਾਰੇ ਦੱਸੋ।
ਸੈੱਟ 'ਤੇ ਹੀ ਸਾਰੇ ਇਕੱਠੇ ਹੁੰਦੇ ਸੀ। ਸੈੱਟ 'ਤੇ ਮੋਸਟਲੀ ਲੰਚ ਇਕੱਠੇ ਕਰਨਾ ਅਤੇ ਜਾਂ ਸ਼ਾਮ ਨੂੰ ਰਾਤ ਨੂੰ ਚਾਹ ਪਾਣੀ ਇਕੱਠੇ ਪੀਣਾ, ਅਤੇ ਬਸ ਆਪਣੇ ਹਾਸੇ ਮਜ਼ਾਕ ਹਾਸੇ ਠੱਠੇ ਚੱਲਦੇ ਸੀ, ਅਤੇ ਉਹਦੇ ਵਿੱਚ ਵਿੱਚ ਹੀ ਅਸੀਂ ਫਿਲਮ ਦਾ ਜਿਹੜਾ ਅਗਲਾ ਸੀਨ ਹੁੰਦਾ ਸੀ ਉਹ ਪ੍ਰੈਕਟਿਸ ਕਰ ਲਈਦੀ ਸੀ, ਅਤੇ ਬਸ ਫਿਰ ਪਤਾ ਹੀ ਨਹੀਂ ਲੱਗਿਆ ਕਿਵੇਂ ਹਾਸੇ ਖੇਡੇ 'ਚ ਸਾਰੇ ਪਰਿਵਾਰ ਨੇ ਵਧੀਆ ਫਿਲਮ ਬਣਾ ਲਈ।
ਅੱਛਾ, ਆਪਾਂ ਜਦੋਂ ਵਿਆਹ ਦੀ ਗੱਲ ਆਉਂਦੀ ਹੈ, ਕਿਤੇ ਕਿਸੇ ਦੀ ਧੀ ਭੈਣ ਜਦੋਂ ਵਿਆਹੁਣੀ ਹੁੰਦੀ ਆ, ਤਾਂ ਆਪਾਂ ਖਾਸ ਕਰਕੇ ਇਹ ਕਹਿੰਦੇ ਆ ਕਿ ਆਪਾਂ ਆਪਣੀ ਧੀ ਘਰ ਲੈ ਕੇ ਆ ਰਹੇ ਹਾਂ, ਪਰ ਬਾਅਦ 'ਚੋਂ ਫਿਰ ਆਪਾਂ ਨੂੰਹ ਵਾਲਾ ਰਿਸ਼ਤਾ ਵੀ ਨਿਭਾਉਂਦੇ ਹਾਂ, ਫਿਰ ਧੀ ਵਾਲਾ ਰਿਸ਼ਤਾ ਵੀ ਨਿਭਾਉਂਦੇ ਹਾਂ, ਫਿਰ ਕਿਤੇ ਨਾ ਕਿਤੇ ਬਹੁਤ ਫਰਕ ਆ ਜਾਂਦਾ।
ਹਾਂ, ਉਹ ਇੱਕ ਸਾਡੇ ਮੈਨੂੰ ਲੱਗਦਾ ਸਮਾਜ ਦੀ ਇੱਕ ਗੱਲ ਬਣ ਗਈ ਆ ਕਿ ਨਹੀਂ ਇਹ ਮੇਰੀ ਧੀ ਨਹੀਂ, ਇਹ ਮੇਰੀ ਨੂੰਹ ਆ। ਅਤੇ ਮੈਨੂੰ ਤਾਂ ਮੇਰੇ ਲਫ਼ਜ਼ਾਂ 'ਚ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਵੀ ਤੁਹਾਡੀ ਧੀ ਹੈ, ਬੇਸ਼ੱਕ ਉਹ ਨੂੰਹ ਬਣ ਕੇ ਆਈ ਹੈ, ਪਰ ਤੁਹਾਡੀ ਉਹ ਆਪ ਆਪਣੀ ਧੀ ਹੈ। ਸੋ ਫਰਕ ਨਹੀਂ ਹੋਣਾ ਚਾਹੀਦਾ, ਆਪਣੀ ਧੀ ਵਾਂਗੂ ਪਿਆਰ ਕਰਨਾ ਚਾਹੀਦਾ।
ਇਹ ਫਿਲਮ ਤੋਂ ਬਾਅਦ ਕਹਿ ਲਈਏ ਕਿ ਅਸਲ ਜ਼ਿੰਦਗੀ ਦੇ ਵਿੱਚ ਨੂੰਹ ਸੱਸ ਦਾ ਪਿਆਰ ਕਿੱਦਾਂ ਦਾ ਰਹਿਣ ਵਾਲਾ ਹੈ ਇਹ ਫਿਲਮ ਦੇਖਣ ਤੋਂ ਬਾਅਦ?
ਹਾਂ, ਮੈਨੂੰ ਲੱਗਦਾ ਕਿ ਜਿੰਨੇ ਵੀ ਜਾਣਗੇ ਆਪਣੇ ਮੰਮੀ ਹੁਣਾਂ ਦੇ ਨਾਲ ਜਾਣਗੇ, ਚਾਹੇ ਆਪਣੀ ਸੱਸ ਦੇ ਨਾਲ ਜਾਣਗੀਆਂ ਨੂੰਹਾਂ, ਚਾਹੇ ਨੂੰਹਾਂ ਦੇ ਨਾਲ ਸੱਸਾਂ ਜਾਣਗੀਆਂ, ਅਤੇ ਮੈਨੂੰ ਲੱਗਦਾ ਕਿ ਸਾਰੇ ਜਣੇ ਜ਼ਰੂਰ ਇੱਕ ਮੈਸੇਜ ਲੈ ਕੇ ਆਉਣਗੇ ਕਿ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਦੇ ਨਾਲ ਰਹਿਣਾ ਚਾਹੀਦਾ।
ਪੰਜ ਤਰੀਕ ਨੂੰ ਇਹਦਾ ਪ੍ਰੀਮੀਅਰ ਰਿਲੀਜ਼ ਹੋਇਆ, ਉਸ ਤੋਂ ਬਾਅਦ ਕਹਿ ਲਈਏ ਕਿ ਕੀ ਲੋਕਾਂ ਦਾ ਹੁੰਗਾਰਾ ਸੀਗਾ, ਕੀ ਰਿਵਿਊ ਸੀਗੇ, ਕੀ ਪਿਆਰ ਮਿਲਿਆ ਲੋਕਾਂ ਦਾ?
ਰਿਵਿਊਜ਼ ਬਹੁਤ ਸੋਹਣੇ ਸੀ, ਮੈਨੂੰ ਬੜੀ ਖੁਸ਼ੀ ਹੋਈ ਕਿ ਜੈਨੂਅਨਲੀ ਸਾਰਿਆਂ ਨੇ ਰਿਵਿਊਜ਼ ਦਿੱਤੇ ਅਤੇ ਸਭ ਨੇ ਇਹ ਕਿਹਾ ਕਿ ਸਾਨੂੰ ਬੜਾ ਮਜ਼ਾ ਆਇਆ, ਸਾਨੂੰ ਸਿੱਖਣ ਨੂੰ ਵੀ ਮੈਸੇਜ ਵੀ ਮਿਲੇ ਆ, ਅਤੇ ਬਸ ਉਹੀ ਮੈਸੇਜ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਆਓ ਅਤੇ ਆਪਣਾ ਆ ਕੇ ਦੇਖੋ ਫਿਲਮ।
ਬਨਵਾਸ ਸਾਹਿਬ ਨੇ ਡਾਇਰੈਕਟ ਕੀਤੀ ਫਿਲਮ, ਲਿਖੀ ਵੀ ਉਹਨਾਂ ਨੇ ਆ, ਸੋ ਉਹਨਾਂ ਨਾਲ ਕੰਮ ਕਰਕੇ ਕਿੱਦਾਂ ਲੱਗਾ?
ਬਨਵੈਤ ਮੇਰੀ ਫੈਮਿਲੀ ਹੈ ਜੀ, ਅਸੀਂ ਸਾਰੇ ਬਹੁਤ ਸਾਲਾਂ ਤੋਂ ਇਕੱਠੇ ਹਾਂ ਅਤੇ ਬੜਾ ਵਧੀਆ ਲੱਗਦਾ ਹੈ। ਅੱਗੇ ਵੀ ਅਸੀਂ ਜਿਹੜੇ ਵੀ ਪ੍ਰੋਜੈਕਟਸ ਕਰਾਂਗੇ ਉਹਦੇ 'ਚ ਅਸੀਂ ਸਾਰੇ ਬਹਿ ਕੇ ਵਿਚਾਰ ਕਰਦੇ ਹੁੰਦੇ ਹਾਂ ਵੀ ਕਿਵੇਂ ਆਪਾਂ ਵਧੀਆ ਚੀਜ਼ ਬਣਾਈਏ, ਕਿੱਦਾਂ ਅੱਛਾ ਸਿਨੇਮਾ ਬਣਾਈਏ।
ਅੱਛਾ, ਜਾਂਦੇ ਜਾਂਦੇ ਇੱਕ ਗਾਣਾ ਸੁਣਾ ਦਿਓ ਦਰਸ਼ਕਾਂ ਨੂੰ, ਪ੍ਰਪੋਜ਼ਲ Song ਸੁਣਨਾ ਚਾਹੂੰਗਾ ਮੈਂ।
ਮੈਂ ਕਿੰਨੇ ਪ੍ਰਪੋਜ਼ ਮੋੜ ਤੇ ਬਸ ਇੱਕ ਉਹਦੇ ਕਰਕੇ, ਉਹ ਮੇਰਾ ਪ੍ਰਪੋਜ਼ਲ ਅਜੇ ਵੀ ਪੈਂਡਿੰਗ ਰੱਖੀ ਬੈਠੀ ਏ। ਹਾਂ, ਮੇਰੇ ਪਿਆਰਿਆਂ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਉਹਦਾ ਜੀ, ਉਹ ਪਰ ਮੇਰਾ ਨੰਬਰ ਅਜੇ ਵੀ ਐਂਡਿੰਗ ਰੱਖੀ ਬੈਠੀ ਏ।
ਧੰਨਵਾਦ ਮਹਿਤਾਬ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ ਇਹ ਫਿਲਮ ਲਈ। ਸੋ ਇਹ ਮੇਰੇ ਨਾਲ ਮਹਿਤਾਬ ਵਿਰਕ, ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਲੀਡ ਰੋਲ ਕੀਤਾ ਹੈਗਾ ਆ। ਸੋ ਉਸ ਨੂੰ ਲੈ ਕੇ ਅੱਜ ਇਹ ਫਿਲਮ ਰਿਲੀਜ਼ ਹੋ ਚੁੱਕੀ ਆ। ਸਵੇਰੇ ਹਰਮੰਦਰ ਸਾਹਿਬ ਇਹਨਾਂ ਨੇ ਦਰਸ਼ਨ ਦੀਦਾਰੇ ਵੀ ਕੀਤੇ ਨੇ, ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਆ। ਸੋ ਜਾਓ, ਸਿਨੇਮਾ ਘਰਾਂ ਦੇ ਵਿੱਚ ਪਹੁੰਚੋ, ਆਖਰ ਦੇ ਵਿੱਚ ਦੇਖੋ ਕਿ ਸੱਸ ਨੂੰਹ ਦਾ ਪਿਆਰ ਕਿੱਦਾਂ ਦਾ ਹੁੰਦਾ ਹੈ। ਅਸਲ ਜ਼ਿੰਦਗੀ ਦੇ ਵਿੱਚ ਕਾਫੀ ਚੇਂਜਸ ਜਿਹੜੇ ਨੇ ਉਹ ਹੋਣੇ ਸ਼ੁਰੂ ਹੋ ਜਾਣਗੇ। ਮੈਨੂੰ ਦਿਓ ਇਜਾਜ਼ਤ, scroll ਪੰਜਾਬ ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।